ਸਤਿ ਸ਼੍ਰੀ ਅਕਾਲ ਸਾਥੀਓ, ਮੈਂ ਗੁਰਬਿੰਦਰ ਸਿੰਘ ਬਾਜਵਾ। ਅੱਜ 22 ਅਕਤੂਬਰ 2025 ਦਾ ਦਿਨ। ਬੈਠਾ ਹੋਇਆ ਮੈਂ ਇੱਥੇ ਜਿੱਥੇ ਰੋਜ਼ ਹੀ ਤੁਸੀਂ ਮੈਨੂੰ ਦੇਖਦੇ ਜੇ, ਆਹ ਜਿਹੜੇ ਕਲਾਨੌਰ ਡੇਰਾ ਬਾਬਾ ਨਾਨਕ ਦੇ ਹੜ੍ਹ ਪ੍ਰਭਾਵਿਤ ਇਲਾਕਾ ਸੀਗਾ, ਉਹਦੇ ਵਿੱਚ ਉਹ ਪੰਜਾਂ ਪਿੰਡਾਂ ਦੇ ਵਿੱਚ ਸਾਡੀ ਸੇਵਾ ਲੱਗੀ ਸੀਗੀ ਯੰਗ ਇਨੋਵੇਟਿਵ ਫਾਰਮਰ ਗਰੁੱਪ ਵੱਲੋਂ, ਸਾਡੇ ਸਰਪ੍ਰਸਤ ਸਰਦਾਰ ਕਾਹਨ ਸਿੰਘ ਪੰਨੂ ਹੁਣਾਂ ਨੇ। ਤੋਂ 26 ਅਗਸਤ ਤੋਂ ਅਸੀਂ ਇਹ ਇਲਾਕੇ 'ਚ ਵਿਚਰ ਰਹੇ ਹਾਂ, ਜਦੋਂ ਬਹੁਤ ਜ਼ਿਆਦਾ ਪਾਣੀ ਸੀ। ਫਿਰ ਇਹਨਾਂ ਦੇ ਦੁੱਖਾਂ ਦਰਦਾਂ ਨੂੰ ਸਮਝਦੇ ਹੋਏ ਫੈਸਲਾ ਕੀਤਾ ਗਿਆ ਵੀ ਇੱਥੇ ਆਪਾਂ ਕਣਕ ਬਿਜਾਈ ਕਰਾਂਗੇ ਇਹਨਾਂ ਪੰਜਾਂ ਪਿੰਡਾਂ ਦੇ ਵਿੱਚ, ਦਬੁਰਜੀ, ਨਬੀ ਨਗਰ, ਰਾਮਪੁਰ, ਬਰਿਆਰ ਤੇ ਰਣਸੀਂਹ ਕੇ ਤੱਲਾ। ਇਸ ਵੇਲੇ ਮੈਂ ਆ ਇੱਕ ਸੱਕੀ ਨਾਲਾ ਹੀ ਆ, ਡਰੇਨ ਹੀ ਆ, ਜਿੱਥੇ ਮੈਂ ਬੈਠਾ ਹਾਂ। ਇਹ ਬਰਿਆਰ ਦਾ ਪਿੰਡ ਦਾ ਇਲਾਕਾ ਵਾ। ਇੱਥੇ ਆਪਾਂ ਥੋੜ੍ਹੇ ਕੁ ਦਿਨਾਂ ਤੱਕ ਕਣਕ ਬਿਜਾਈ ਸ਼ੁਰੂ ਕਰਨੀ ਆ ਤੇ ਅੱਜ ਅਸੀਂ ਕਿਸਾਨ ਵੀਰਾਂ ਨੂੰ ਨਾ ਬੀਜ ਸੋਧ ਦੀ ਟ੍ਰੇਨਿੰਗ ਦੇ ਰਹੇ ਸੀ। ਪਰ ਇਹ ਗੱਲਾਂ ਇੱਕ ਪਾਸੇ ਰੱਖ ਕੇ ਇਸ ਵੇਲੇ ਮੈਂ ਤੁਹਾਨੂੰ ਦੱਸ ਰਿਹਾ ਵੀ ਮੇਰੇ ਮੱਥੇ ਦੇ ਉੱਤੇ ਤੁਸੀਂ ਮੁੜ੍ਹਕੇ ਦਾ ਨਿਸ਼ਾਨ ਦੇਖ ਰਹੇ ਹੋਵੋਗੇ। ਦੇਖੋ, 22 ਅਕਤੂਬਰ ਆ 2025 ਤੇ ਟੈਂਪਰੇਚਰ ਜਿਹਨੂੰ ਕਹਿ ਲਓ ਤਿੱਖੀ ਗਰਮੀ, ਭੜਾਸ ਵਾਲੀ ਗਰਮੀ ਆ। ਤੇ ਸਾਰੀ ਮਿਹਰਬਾਨੀ ਪਤਾ ਕਾਹਦੀ ਆ? ਆਹ ਪਿਛਲੀ 20 ਤੇ 21 ਤਰੀਕ ਨੂੰ ਜਿਹੜੀਆਂ ਦੋ ਦੀਵਾਲੀਆਂ ਲੰਘੀਆਂ ਵਾ, ਉਹਨੇ ਪੂਰੇ ਵਾਤਾਵਰਨ ਦਾ, ਪੂਰੇ ਸਿਸਟਮ ਦਾ, ਤਾਪਮਾਨ ਦਾ ਬੇੜਾ ਗਰਕ ਕਰ ਦਿੱਤਾ। ਔਰ ਉਹਦੇ ਤੋਂ ਵੀ ਜ਼ਿਆਦਾ ਜਿਹੜੀ ਹੈਰਾਨੀ ਕਰਨ ਵਾਲੀ ਗੱਲ ਹੈ, ਜੇ ਤੁਸੀਂ ਮੈਨੂੰ ਪੁੱਛੋ ਤੇ ਇਸ ਵੇਲੇ ਨਾ ਮੈਂ ਵੱਖੋ ਵੱਖ ਤਰ੍ਹਾਂ ਦੇ ਭਾਵਾਂ ਚੋਂ ਗੁਜ਼ਰ ਰਿਹਾ। ਮੈਨੂੰ ਦੁੱਖ ਵੀ ਆ, ਗੁੱਸਾ ਵੀ ਆ, ਨਿਰਾਸ਼ਾ ਵੀ ਆ ਤੇ ਮੈਂ ਥੋੜ੍ਹਾ ਜਿਹਾ ਆਸਵੰਦ ਵੀ ਆ। ਉਹ ਕਿਉਂ ਆ ਵੀ ਇੱਕ ਬੰਨੇ ਦੇਖੋ ਕਿੱਡੀ ਵੱਡੀ ਬਿਪਤਾ। ਮੈਂ ਜੇ ਗੁਰਦਾਸਪੁਰ ਜ਼ਿਲ੍ਹੇ ਇਕੱਲੇ ਦੀ ਗੱਲ ਕਰਾਂ ਤਾਂ ਸਰਕਾਰੀ ਅੰਕੜਿਆਂ ਦੇ ਮੁਤਾਬਕ ਇੱਥੇ 70,000 ਹੈਕਟਰ ਦੇ ਵਿੱਚ 100% ਫਸਲ ਖਰਾਬ ਹੋਈ ਆ। 70,000 ਹੈਕਟਰ ਦਾ ਮਤਲਬ ਹੁੰਦਾ ਉਹਨੂੰ ਢਾਈਆਂ ਕਿੱਲਿਆਂ ਨਾਲ ਗੁਣਾ ਕਰ ਲਓ। ਜ਼ਿਆਦਾ ਹੀ ਹੋਊਗੀ, 2 ਲੱਖ ਦੇ ਤਕਰੀਬਨ ਤਕਰੀਬਨ ਲਾਗੇ ਹੋਊਗਾ ਇੱਥੇ ਨੁਕਸਾਨ ਹੋਇਆ। ਨੁਕਸਾਨ ਤੋਂ ਬਾਅਦ ਐਦਾਂ ਦੇ ਦ੍ਰਿਸ਼, ਹਰ ਇੱਕ ਪਿੰਡ ਦੇ ਵਿੱਚ ਵੱਧ ਚੜ੍ਹ ਕੇ ਤਰ੍ਹਾਂ ਤਰ੍ਹਾਂ ਦੇ ਜਿਹੜੇ ਬੰਬ ਤੇ ਆਤਿਸ਼ਬਾਜ਼ੀ ਆ, ਉਹ ਕੀਤੀ ਗਈ ਆ। ਕੀ ਆਪਾਂ ਮੁਸੀਬਤ ਆਉਣ ਦੀ ਖੁਸ਼ੀ ਮਨਾ ਰਹੇ ਸੀ? ਮੈਨੂੰ ਇਹ ਨਹੀਂ ਸਮਝ ਆ ਰਹੀ ਵੀ ਸਾਡੀ ਮੱਤ ਕਿੱਥੇ ਚਲ ਗਈ ਆ ਪੰਜਾਬੀਆਂ ਦੀ। ਇੱਕ ਬੰਨੇ ਅਸੀਂ ਰੋਂਦੇ ਆ, ਚੀਕਦੇ ਆ ਵੀ ਹੈ ਕੁਛ ਨਹੀਂ ਪੰਜਾਬ ਦੇ ਵਿੱਚ, ਕਿਸਾਨ ਮਾਰਿਆ ਗਿਆ, ਵਪਾਰੀ ਮਾਰੇ ਗਏ, ਪਰਿਵਾਰ ਟੁੱਟ ਰਹੇ ਆ, ਆਰਥਿਕ ਸਥਿਤੀ ਬੜੀ ਕਮਜ਼ੋਰ ਆ, ਬਿਜ਼ਨਸ ਨਹੀਂ ਹੈਗਾ। ਤੇ ਦੂਜੇ ਪਾਸੇ ਜੇ ਇਹਨਾਂ ਦੋਵਾਂ ਦਿਨਾਂ ਦਾ ਹੀ ਆਪਾਂ ਅੰਦਾਜ਼ਾ ਲਾਈਏ ਤੇ ਅਰਬਾਂ ਖਰਬਾਂ ਰੁਪਈਆਂ ਦੀ ਆਤਿਸ਼ਬਾਜ਼ੀ ਚੱਲੀ ਆ, ਕੋਈ ਪਿੱਛੇ ਨਹੀਂ ਰਿਹਾ, ਨਾ ਕੋਈ ਪੇਂਡੂ ਨਾ ਕੋਈ ਸ਼ਹਿਰੀ। ਤੇ ਵੱਡੀ ਗੱਲ ਦੇਖੋ ਤੁਸੀਂ, ਜਿਹੜੇ ਬੰਦੇ ਸਵੇਰ ਦੀਆਂ ਖਬਰਾਂ ਸੁਣ ਰਹੇ ਹੋਣਗੇ ਤੇ ਪੰਜਾਬ 'ਚ ਰਿਕਾਰਡ ਟੁੱਟ ਗਿਆ, 1175 ਤੱਕ AQI, air quality index, ਯਾਨੀ ਕਿ ਹਵਾ ਦੇ ਗੁਣਵੱਤਾ ਦਾ ਜਿਹੜਾ ਪੱਧਰ ਆ, ਉਹ ਚਲਾ ਗਿਆ ਕਪੂਰਥਲੇ ਦਾ।
ਕਿਸੇ ਸ਼ਹਿਰ ਦਾ، ਕਿਸੇ ਇਲਾਕੇ ਦਾ ਜਿਹੜਾ ਆਮ ਇਹ 2 ਦਿਨ ਪਹਿਲਾਂ 90-100 AQI ਸੀਗੇ, ਸਾਰੇ ਹੀ ਅਸੀਂ 500 ਤੋਂ ਉੱਤੇ ਟਪਾ ਕੇ ਤੇ ਦਿੱਲੀ ਦੇ ਬਰਾਬਰ ਕਰਤੇ ਆ। ਪਹਿਲਾਂ ਤੇ ਕਿੰਨੇ ਸਾਲ ਦਿੱਲੀ ਵਾਲੇ ਹੀ ਸਾਨੂੰ ਭੰਡੀ ਗਏ ਕਿ ਪੰਜਾਬ ਦੀ ਪਰਾਲੀ ਦਾ ਧੂੰਆਂ ਜਿਹੜਾ ਆ, ਉਹ ਦਿੱਲੀ ਦਾ AQI ਵਧਾਉਂਦਾ। ਬੜੀ ਮੁਸ਼ਕਲ ਨਾਲ ਉਸ ਝੂਠ ਦਾ ਭਾਂਡਾ ਭੰਨਿਆ ਗਿਆ ਸੀ ਕੋਰਟਾਂ ਦੇ ਵਿੱਚ, ਸਿਆਣੇ ਲੋਕਾਂ ਨੇ ਜਾ ਕੇ ਤੱਥ ਪੇਸ਼ ਕੀਤੇ। ਉਹ ਗੱਲਾਂ ਸਾਈਡ ਤੇ ਰਹਿ ਗਈਆਂ। ਉਹ ਸਾਬਤ ਹੋ ਗਿਆ ਵੀ ਪੰਜਾਬ ਦਾ ਧੂੰਆਂ ਇੱਥੇ ਨਹੀਂ ਆਉਂਦਾ। ਤੇ ਪੰਜਾਬ ਵਿੱਚ ਐਤਕਾਂ ਪਰਾਲੀ ਨੂੰ ਅੱਗ ਬਹੁਤ ਘੱਟ ਲੱਗੀ ਆ। ਸਖਤਾਈ ਵੀ ਪਰਾਲੀ ਤੇ ਪੂਰੀ ਹੋਈ ਆ। ਸਾਰਾ ਪ੍ਰਸ਼ਾਸਨ ਜਿਹੜਾ A to Z, satellite ਸਾਰੇ ਪਰਾਲੀ ਦੀ ਅੱਗ ਰੋਕਣ ਤੇ ਆ। ਐਸ ਇਲਾਕੇ ਦੇ ਵਿੱਚ ਲੋਕਾਂ ਕੋਲੋਂ ਅਸੀਂ ਉਲਾਂਭੇ ਵੀ ਸੁਣਦੇ ਰਹੇ ਆ ਵੀ ਪਰਾਲੀ ਵਾਰੀ ਇੰਨਾ ਸੈਟਲਾਈਟ ਕੰਮ ਕਰਦਾ, ਇੰਨਾ ਮਹਿਕਮਾ ਕੰਮ ਕਰਦਾ ਆ। ਜਦੋਂ ਸਾਡੇ ਤੇ ਬਿਪਤਾ ਆਈ ਸੀ, ਪਾਣੀ ਆਇਆ ਸੀ, ਹੜ੍ਹ ਆਇਆ ਸੀਗਾ, ਜਦੋਂ ਸਾਨੂੰ ਪਾਣੀ ਦੀ ਲੋੜ ਸੀ, ਜਦੋਂ ਸਾਨੂੰ ਪਹਿਲੀ ਮਦਦ ਦੀ ਲੋੜ ਸੀ, ਕਿਸ਼ਤੀਆਂ ਦੀ ਲੋੜ ਸੀ, ਇਹ ਕਿੱਥੇ ਸਨ? ਇਹ ਓਨੇ ਐਕਟੀਵੇਟ ਕਿਉਂ ਨਹੀਂ ਸਨ? ਜਿਹੜੀ ਪੁਲਿਸ ਅੱਜ ਆ ਕੇ ਪਰਚੇ ਕਰ ਰਹੀ ਆ, ਇਹ ਜਦੋਂ ਰਸਦ ਦੀ ਸੜਕਾਂ ਦੇ ਉੱਤੇ ਜਮਾਖੋਰੀ, ਲੁੱਟ ਖੋਹ ਹੋ ਰਹੀ ਸੀ, ਉਦੋਂ ਕਿੱਥੇ ਸਨ? ਉਹ ਗੱਲਾਂ ਠੀਕ ਨੇ, ਪਰ ਇਹਦਾ ਮਤਲਬ ਇਹ ਨਹੀਂ ਆ ਵੀ ਇੱਕ ਬਹਾਨਾ ਲਾ ਕੇ ਤੇ ਅਸੀਂ ਦੂਜੇ ਪਾਸੇ ਉਹਦੇ ਵਿਰੋਧ ਕਰਨ ਦੇ ਚੱਕਰ 'ਚ ਜਾਂ ਆਪਣਾ ਗੁੱਸਾ ਪ੍ਰਗਟ ਕਰਨ ਦੇ ਚੱਕਰ 'ਚ ਜਿਹੜਾ ਬਚਿਆ ਖੁਚਿਆ ਸਾਡੇ ਕੋਲ ਸਿਸਟਮ ਹੈ, ਉਹਨੂੰ ਵੀ ਤਬਾਹ ਕਰ ਲਈਏ। ਪਰਾਲੀ ਬਾਰੇ ਕਿਸਾਨ ਬਹੁਤ ਜਾਗਰੂਕ ਹੋ ਗਿਆ। ਹਰ ਇੱਕ ਕਿਸਾਨ ਨੂੰ ਪਤਾ ਵੀ ਪਰਾਲੀ ਹੋਵੇ ਜਾਂ ਕੋਈ ਵੀ ਰਹਿੰਦ ਖੂੰਹਦ ਹੋਵੇ, ਉਹ ਜ਼ਮੀਨ ਦੀ ਅਸਲੀ ਅਮਾਨਤ ਆ, ਕਿਉਂਕਿ ਸਾਡੇ ਕੋਲ ਰੂੜੀ ਤਾਂ ਰਹਿ ਨਹੀਂ ਗਈ ਸਾਲ ਪੁਰਾਣੀ ਕਿਤੇ ਵੀ ਪੰਜਾਬ 'ਚ, ਬਹੁਤ ਘੱਟ ਹੈ ਰੂੜੀ, ਕਿਉਂਕਿ ਡੰਗਰ ਹੀ ਬਹੁਤ ਘਟ ਗਏ ਆ। ਤੇ ਇੱਕ ਫਰਮੈਂਟੇਸ਼ਨ ਹੋ ਕੇ ਜਿਹੜੀ ਰੂੜੀ ਬਣਦੀ ਸੀ, ਉਹ ਨਹੀਂ ਬਣਦੀ। ਹੁਣ ਜਿਹੜਾ ਛੋਟਾ ਕਿਸਾਨ ਆ, ਉਹ ਮਜਬੂਰੀ 'ਚ, ਦੁੱਖ 'ਚ, ਨਿਰਾਸ਼ਾ 'ਚ, ਗੁੱਸੇ 'ਚ ਵਿਰੋਧ ਦਰਜ ਕਰਨ ਦੇ ਨਾਂ ਤੇ ਹੀ ਅੱਗ ਲਾ ਦਿੰਦਾ ਵੀ ਮੈਨੂੰ ਤੇ ਕੁਝ ਮਿਲਿਆ ਨਹੀਂ ਤੇ ਮੈਂ ਕਿਉਂ ਪਰਾਲੀ ਪ੍ਰਬੰਧ ਕਰਾਂ। ਪਰ ਇਦਾਂ ਕਰਦੇ ਹੋਏ ਆਪਾਂ ਆਪਣੇ ਮਿੱਟੀ ਦਾ, ਪਾਣੀ ਦਾ ਤੇ ਹਵਾ ਦਾ ਜੋ ਸਤਿਆਨਾਸ਼ ਕਰ ਲਿਆ ਨਾ, ਉਹ ਤੋਂ ਇਹ ਸਿੱਧਾ ਸਿੱਧਾ ਨਜ਼ਰ ਆ ਰਿਹਾ ਕਿ ਸਾਨੂੰ ਮਾਰਨ ਵਾਸਤੇ ਕਿਸੇ ਦੁਸ਼ਮਣ ਦੀ ਲੋੜ ਨਹੀਂ, ਕਿਸੇ ਬੰਬ ਦੀ ਲੋੜ ਨਹੀਂ, ਕਿਸੇ ਡਰੋਨ ਦੀ ਲੋੜ ਨਹੀਂ, ਮਿਜ਼ਾਈਲ ਦੀ ਲੋੜ ਨਹੀਂ, ਨਾ ਕਿਸੇ ਕਰੋਨਾ ਵਰਗੇ ਵਾਇਰਸ ਦੀ ਲੋੜ ਆ ਤੇ ਨਾ ਸ਼ਾਇਦ ਹੜ੍ਹ ਦੇ ਪਾਣੀ ਦੀ ਲੋੜ ਆ। ਅਸੀਂ ਆਪਣੇ ਆਪ ਦੇ ਸਭ ਤੋਂ ਵੱਡੇ ਦੁਸ਼ਮਣ ਬਣੇ ਹੋਏ ਆ। ਹੁਣ ਜਿਹੜੀ ਆ 2 ਦਿਨਾਂ ਤੋਂ ਬਾਅਦ ਅੱਜ ਸਵੇਰ ਤੋਂ ਬਜ਼ੁਰਗਾਂ ਤੇ ਬੱਚਿਆਂ ਦੀ ਹਾਲਾਤ ਨੇ, ਕਲੀਨਿਕ ਭਰ ਜਾਣੇ ਆ, ਖੰਘ, ਖਾਂਸੀ, ਉੱਤੋਂ ਇਹੋ ਹੀ ਹਵਾ ਆ ਜਿਹੜੀ ਅੱਸੂ ਕੱਤੇ ਵਾਲੀ, ਜਿਹੜੀ ਸਭ ਤੋਂ ਤੰਦਰੁਸਤ ਤੇ ਸਿਹਤ ਵਾਸਤੇ ਵਧੀਆ ਮੰਨੀ ਜਾਂਦੀ ਸੀ, ਅੱਸੂ ਕੱਤੇ ਤੇ ਉਦੋਂ ਫੱਗਣ ਚੇਤਰ। ਅਸੀਂ ਇਹਦਾ ਹਾਲ ਕੀ ਬਣਾ ਦਿੱਤਾ? ਤੇ ਗਿਲੇ ਸ਼ਿਕਵੇ ਸਾਡੇ ਸਰਕਾਰਾਂ ਨਾਲ, ਪ੍ਰਸ਼ਾਸਨ ਨਾਲ, ਪਰ ਕੋਈ ਬੰਦਾ ਖੁਦ ਮਾਸਾ ਵੀ ਪਹਿਲ ਕਰਕੇ ਰਾਜੀ ਨਹੀਂ ਹੈਗਾ। ਮੈਂ ਹੁਣ ਉਹ ਪਟਾਕਿਆਂ ਵਾਲਿਆਂ, ਸ਼ਹਿਰੀਆਂ ਨਾਲ, ਫੈਕਟਰੀਆਂ ਦਾ, ਟਰਾਂਸਪੋਰਟ ਦਾ, ਜਾਂ ਜਿਹੜੇ ਹੋਰ ਬੰਦੇ ਆ ਕਚਰਾ ਸਾੜਨ ਵਾਲੇ, ਉਹਨਾਂ ਨਾਲ ਤੇ ਮੈਂ ਕੋਈ ਜਿੱਦ ਨਹੀਂ ਕਰ ਸਕਦਾ। ਮੈਂ ਇੱਕ ਕਿਸਾਨ ਹੋਣ ਦੇ ਨਾਤੇ ਤੇ ਸਾਡਾ ਜਿਹੜਾ ਕਿਸਾਨ ਗਰੁੱਪ ਆ, 2014 ਤੋਂ ਸਾਰੀਆਂ ਹੀ ਵਾਤਾਵਰਨ ਪੱਖੀ ਤਕਨੀਕਾਂ ਨਾਲ ਖੇਤੀ ਕਰ ਰਿਹਾ। ਮੈਂ ਇਹ ਮੰਨਦਾ ਵੀ ਸਾਨੂੰ ਵੀ ਨਹੀਂ ਸੀ ਪਤਾ ਪਹਿਲਾਂ اسیں وی خواہ مخواہ رولا پاؤندے آں، اسیں آہندے آں کوئی حل نہیں گا، پر ہن تے اینے سوکھے تے سستے حل آ۔ اج ہی میں تہانوں اک ویڈیو پائی آ وی کل ہی کنک دی بجائی جیہڑی آ اوہ کمبائن نال فصل کٹائی کردے سمیں ہی ہو سکدی اے۔ کٹائی وی ہو گئی، بجائی وی ہو گئی، پرالی دا پربندھ وی ہو گیا، اک پانی وی بچ گیا، دانیاں وچ نمی وی نہ آئی، کسان دا خرچہ وی بچ گیا۔ اوہنے صرف اک پانی لایا تے آرام نال بہہ گیا 40-45 دن، نہ اوہدے ندین اگیا، اوہدی زمین دے وچ پرالی وی ساری رہ گئی، نمی وی سوہنی بنی، کاربن لیول we set. سب توں وڈی چیز جیہڑا pH level آ، جے تہاڈی زمین دا pH level نہیں نا سیٹ 7 دے لاگے، تے تہاڈی سریر دا کدی وی نہیں ہونا۔ مرو فیر یورک ایسڈ نال، تے تہاڈے جیہڑے ہڈ آ اوہ کھچلے ہو رہے آ، طرح طرح دیاں بیماریاں ساڈے گھر وڑ گئیاں۔ اسیں کیہڑی صدی چ جا کے عقل سکھنی آ؟ اینا پیسہ تسیں برباد کیتا وا، کسے ہڑھ پیڑت دی، کسے غریب غربے دی مدد کرن لگیاں تے جان نکلدی آ۔ کھرباں روپیاں دی آتشبازی چلا کے اسیں فائدہ کیہنوں دتا وا؟ کوئی مٹی دا، پانی دا، کوئی کسے دا ہوا دا کوئی فائدہ کیتا آپاں؟ آپاں صرف اور صرف بازار دا فائدہ کیتا وا۔ اخیری گل ایہہ آ وی اوہ گربانی دا وی کتھن آ، ਗੱਲੀਂ ਅਸੀਂ ਚੰਗੀਆਂ، ਆਚਾਰੀਂ ਬੁਰੀਆਂ, ہے نا، ਮਨ ਕੁਸੁੱਧਾ ਕਾਲੀਆਂ، ਬਾਹਰੋਂ ਚਿੱਟਵੀਆਂ। ایہہ گرو مہاراج نے سانوں نا ایس دھرتی نوں گرو نانک پاتشاہ نے ایہہ آشیرواد، ایہہ ور، ایہہ سبق نہیں سی دتا جیہڑے اتے آپاں چل گئے آں۔ تے جے آپاں چل رہے آں نا، تے میں ہن اخیری گل کہواں، اک بڑے سیانے ساتھی نے کہیا سی، اوہ آہندے وی جدوں ایداں لوک ہی بھوتر جان تے دو ہی گلاں ہوندیاں، یا تے تسیں مارشل لا نوں واجاں مار رہے جے، یا فیر ہن تسیں کرونا، جنگ تے آہ دیکھ لئی آ ہڑھ، ہن ایس توں بعد رہ کی گیا؟ بھوچال۔ بہت وڈا جے بھوچال آیا خدا نہ خواستہ، تے اسیں تھلیوں پانی کڈھ کے جیہڑا کھچلا کیتا پنجاب نوں، جے ٹھانہہ نوں کریٹر وانگوں دھس گیا تاں وی نہیں اسیں لبھنا۔ تے جے آہ جیہڑے ساڈے سر تے چار پنج ڈیم آ، خدا نہ خواستہ بھوچال نال اوہ وی ٹٹ گئے، سارے ਪਾਣੀ نے دھک ਕੇ تہانوں ਅਰਬ ਸਾਗਰ لے جانا وا، تہاڈا گند سارا دھو کے تہانوں مکتی مل جانی۔ رب دے واسطے بندے دے پت بنیے، کیہڑی ضد چ پئے آپاں؟ جے مل جل کے کسے چیز دا حل کڈھیے ہوندا وا۔ اسیں اوہ رولا پاؤندے آں وی پرالی پربندھ لئی جیہڑی مشینری آ، اوہ صرف 15% وڈے زمینداراں دے مافک آ، جیہڑے 85% آ اوہناں دا سوچو۔ عدالتاں نے حکم دتے ہوئے آ وی چھوٹے کسان نوں اوہدے گھر تک مشین پہنچاؤ اوہدے پرالی پربندھ لئی۔ اوہدے پاسے تے کوئی یتن ہوندا نہیں آ۔ اس ساری گڑبڑ کر کے جیہڑا سب توں اہم چیز آ CSR fund, جیہنوں کارپوریٹ سوشل ریسپانسبلٹی فنڈ کہندے آ، تے پلس جیہڑا کاربن کریڈٹ ہے، جیہڑا کسان اک سال دے وچ 12 مہینیاں دے وچوں 11 مہینے ہریالی پیدا کردا، اوہدے توں وی آپاں وانجھے رہ جاندے آں۔ تے وانجھے آپاں رہ جاندے آں جے ساڈے چوں 1% وی بندہ غلطی کرے۔ ایہو ہی چیز ڈھکدی آ سارے فیکٹری والیاں تے وی، شہریاں تے وی، تے ٹرانسپورٹراں تے وی، تے کوڑا کرکٹ نوں اگ لاؤن والیاں تے وی۔ وی اگر جے 99% وی صحیح بندے کم کر رہے آ تے اک نے وی غلط کیتا تے ساریاں دا ستیاناس۔ ہن ایس ویلے 95% بندے جیہڑے آ اوہ خود نوں تے پنجاب نوں تباہ کرن تے لگے ہوئے آ۔ پرماتما خود ویکھ رہیا وا، نہیں تے فیر کوئی نہ کوئی لیلا اوہ آپ ہی ورتے گا۔
ਬੇਨਤੀ ਆ, ਸੁਧਰੋ ਯਾਰ ਥੋੜ੍ਹਾ ਪਲੀਜ਼, ਆਪਣੇ ਤੋਂ ਸ਼ੁਰੂ ਕਰੋ। ਨੈਤਿਕਤਾ ਦੀਆਂ ਆਪਾਂ ਗੱਲਾਂ ਕਰਦੇ ਆ, ਪਹਿਲਾਂ ਆਪਣੇ ਆਪ ਨੂੰ ਤੇ ਸੁਧਾਰ ਲਈਏ। ਬਹੁਤ ਬਹੁਤ ਧੰਨਵਾਦ।